ਚੈਨਲਾਂ ਵਾਲੇ ਰੋਜ਼ ਚਲਾਉਂਦੇ ਆ ਕਿ ਸੁਖਬੀਰ ਬਾਦਲ ਅਸਤੀਫਾ ਦੇਊਗਾ ਜੀ, ਸੁਖਬੀਰ ਬਾਦਲ ਨੇ ਅਸਤੀਫਾ ਨਹੀਂ ਦਿੱਤਾ ਜੀ। ਧਾਮੀ ਆਹ ਕਹਿੰਦਾ ਜੀ, ਭੂੰਦੜਾ ਉਹ ਕਹਿੰਦਾ ਜੀ, ਚੀਮਾ ਆਹ ਕਹਿੰਦਾ ਜੀ, ਫਲਾਨਾ ਆਹ ਕਹਿੰਦਾ, ਢਮਕਾਣਾ ਆਹ ਕਹਿੰਦਾ। ਇਹ ਸਿਰਫ ਇੱਕ ਫੇਸਬੁੱਕ ਹੈ ਜਾਂ ਯੂਟਿਊਬ ਹੈ, ਸੁਖਬੀਰ ਦੇ ਅਸਤੀਫੇ ਕਰਕੇ ਹੀ ਭਰੀ ਪਈ ਹੈ। ਪਹਿਲੀ ਗੱਲ ਤਾਂ ਇਹ ਹੈ ਵੀ ਜੇ ਅਕਾਲੀ ਦਲ ਦੇ ਵਿੱਚ ਜਿਹੜੇ 75% ਸੀਗੇ ਲੋਕ, ਉਹ ਚਲੇ ਗਏ, ਜਿਹੜੇ 25% ਨੇ ਉਹ ਪਾਰਟੀ ਨੂੰ ਹੁਣ ਚਲਾ ਰਹੇ ਹੈ ਤੇ ਪਾਰਟੀ ਦੇ ਵਿੱਚ ਉਹਨਾਂ ਦਾ ਵੀ ਉਨਾ ਹੀ ਯੋਗਦਾਨ ਹੈ। ਜਿਹੜੇ 75 ਚਲੇ ਗਏ, ਜੇ ਸੁਖਬੀਰ ਬਾਦਲ ਅਸਤੀਫਾ ਨਹੀਂ ਦਿੰਦਾ ਤਾਂ ਜਿਹੜੇ 75% ਨੂੰ ਆਪਦੀ ਪਾਰਟੀ ਨੂੰ, ਇਸ ਨੂੰ ਅਕਾਲੀ ਦਲ ਨੂੰ ਕਾਇਮ ਕਰ ਲੈਣ, ਉਹਦਾ ਇੱਕ ਪਾਸੇ ਇੱਕ ਤਰਫਾ ਮਤਾ ਪਾ ਕੇ ਖੁੱਡੇ ਲਾਈਨ ਲਾ ਦੇਣ। ਜੇ ਨਹੀਂ ਦਿੰਦਾ ਕੋਈ ਅਸਤੀਫਾ, ਇਹ ਥੋੜ੍ਹਾ ਹੈ ਵੀ ਮਤਲਬ ਕਿ ਉਹਨੂੰ ਬੰਦਾ ਉਡੀਕੀ ਜਾਊਗਾ। ਤੇ ਨਾਲੇ ਉਹਦਾ ਅਸਤੀਫਾ ਕਿਹੜਾ ਕੋਈ ਧਰਮਰਾਜ ਹੈ ਵੀ ਮਤਲਬ ਕੋਈ ਨੁਕਸਾਨ ਪਹੁੰਚਾ ਦੂਗਾ। ਜੇ ਨਹੀਂ ਦਿੰਦਾ, ਕੋਈ ਗੱਲ ਨਹੀਂ, ਇਕੱਲੀ ਪ੍ਰਧਾਨਗੀ ਹੈ ਲਈ ਫਿਰੇ, ਉਹ ਪੂਛ ਹੈਗੀ ਇਕੱਲੀ ਤੇ ਉਹਦੇ ਪਿੱਛੇ ਕੁਛ ਹੈ ਨਹੀਂਗਾ। ਇਸ ਕਰਕੇ ਜਿਹੜਾ ਹੈਗਾ ਰੋਜ਼ ਦੀ ਰੋਜ਼ ਅੱਜ ਅਸਤੀਫਾ ਦੇਊਗਾ ਜੀ, ਅੱਜ ਉਹਨੂੰ ਆਹ ਹੋਊਗਾ ਜੀ, ਅੱਜ ਇਹਨੂੰ ਹੋਊਗਾ, ਬਿਨਾਂ ਮਤਲਬ ਤੋਂ ਜਿਹੜੇ ਚੈਨਲਾਂ ਵਾਲੇ ਆ TRP ਵਧਾਉਣ ਦੇ ਮਾਰੇ ਉਹਦੀ ਮੈਲ ਧੋਈ ਜਾਂਦੇ ਆ। ਉਹ ਓਨਾ ਬਦਨਾਮ ਨਹੀਂ ਹੋਇਆ ਜਿੰਨਾ ਇਹਨਾਂ ਨੇ ਮਸ਼ਹੂਰ ਕਰਤਾ। ਬਾਦਲ ਕਿ ਓਨੇ ਬਦਨਾਮ ਨਹੀਂ ਹੋਏ ਜਿੰਨੇ ਮਸ਼ਹੂਰ ਕਰਤੇ। ਹੁਣ ਉਹ ਸੁਖਬੀਰ ਬਾਦਲ ਕਹੀ ਜਾਂਦਾ, ਕਹਿੰਦਾ ਅਕਾਲੀ ਦਲ ਤਾਂ ਆਰਾਮ ਕਰ ਰਿਹਾ ਸੀ, ਅਸੀਂ ਕਦੋਂ ਬੇਅਦਬੀਆਂ ਕਰੀਆਂ, ਅਸੀਂ ਕਦੋਂ ਗੋਲੀ ਚਲਾਈ ਹੈ, ਮੈਂ ਤਾਂ ਇੱਥੇ ਹੈ ਨਹੀਂ ਸੀਗਾ। ਤੇ ਫਿਰ ਮਸ਼ਹੂਰ ਹੀ ਕੀਤਾ। ਉਹ ਵੇਖੋ ਜਦੋਂ ਉਹਨਾਂ ਨੂੰ ਸਜ਼ਾ ਸੁਣਾਈ ਸੀ, ਉਦੋਂ ਦਾ ਸਰੀਰ ਕਿਹੋ ਜਿਹਾ ਸੀ, ਮੂੰਹ ਦਾ ਜਿਹੜੀ ਫੇਸ ਰੀਡਿੰਗ ਸੀ ਉਹ ਕਿਹੋ ਜਿਹੀ ਸੀ, ਕੱਪੜੇ ਕਿਹੋ ਜਿਹੇ ਸੀ, ਪਲਾਸਟਰ ਕਿਹੋ ਜਿਹਾ ਸੀ। ਤੇ ਪਰਸੋਂ ਪਾਈ ਬੈਠਾ ਨਾ ਲੌਂਗ ਕੋਟ, ਤੇ ਲਾਗੇ ਦਾਗੇ ਪਹਿਲਾਂ ਵਾਲੇ MLA ਤੇ ਹੋਰ ਜਿਹੜੇ ਬੰਦੇ ਆ ਉਹ ਖੜਾਈ ਖੜਾ ਤੇ ਬੋਲੀ ਜਾਂਦਾ। ਉਹ ਕਹਿੰਦਾ ਬਾਪੂ ਕਰਕੇ ਕੋਟ ਮਿਲਿਆ, ਅਸੀਂ ਕਿਉਂ ਪੰਥ ਰਤਨ ਮੋੜਾਂਗੇ ਬਈ, ਅਸੀਂ ਕਿਉਂ ਮਤਲਬ ਆਪਦੇ ਸਿਰ ਲਾਵਾਂਗੇ ਗੱਲ। ਤੇ ਉਹੀ ਆਵਾਜ਼ ਦੇਖ ਲਓ ਉਹਦੀ, ਉਹ ਕਹਿੰਦਾ ਅਸੀਂ ਤਾਂ ਚੁੱਪ ਕਰਕੇ ਇੱਕ ਸਹੀ ਗਏ ਆ। ਤੇ ਹੁਣ ਜਿਹੜੇ ਸਾਡੇ ਚੈਨਲ ਵਾਲੇ ਨਾ, ਇਹ ਰੋਜ਼ ਕੋਈ ਨਾ ਕੋਈ ਜਿਹੜੀ ਖਬਰ ਹੈ ਛੁਰਲੀ ਛੱਡ ਦਿੰਦੇ ਆ। ਜੇ ਸੁਖਬੀਰ ਬਾਦਲ ਅਸਤੀਫਾ ਨਹੀਂ ਦਿੰਦਾ ਤਾਂ ਮਤਾ ਪਾ ਕੇ ਜਿਹੜਾ ਉਹ ਇੱਕ ਤਰਫਾ ਉਹਨੂੰ ਕੱਢਿਆ ਜਾ ਸਕਦਾ ਜੇ ਪਾਰਟੀ ਚਾਹੇ ਤਾਂ। ਹੁਣ ਜਿਹੜੇ ਉਹਦੇ ਲਾਗੇ ਦਾਗੇ ਦੋ ਤਿੰਨ ਕਲਰਕ ਜੇ ਆ ਉਹਦੇ, ਪਹਿਲਾਂ ਉਹਦੇ ਪਿਓ ਦੇ ਕਲਰਕ ਸੀ, ਹੁਣ ਇਹਦੇ ਬਣੇ ਹੋਏ ਆ, ਉਹ ਕਿਉਂ ਕਹਿਣਗੇ ਵੀ ਅਸਤੀਫਾ ਦੇਵੇ? ਹੁਣ ਕਹਿ ਰਹੇ ਆ ਵੀ ਮਤਲਬ ਪਾਰਟੀ ਉਹਦੇ ਬਿਨਾਂ ਚੱਲ ਨਹੀਂ ਰਹੀ, ਕੋਈ ਫੰਡ ਨਹੀਂ ਲਾਇਆ। ਜਿਹੜਾ ਲੋਕਾਂ ਨੇ ਫੰਡ ਦਿੱਤਾ ਸੀ, ਇਕੱਠਾ ਕੀਤਾ ਸੀ। ਪਹਿਲੀ ਗੱਲ ਤਾਂ ਭਾਈ ਤੁਸੀਂ RTI ਮੰਗ ਕੇ ਇਹ ਪਤਾ ਕਰ ਲਓ ਵੀ ਦਫ਼ਤਰ ਉਹ ਚੰਡੀਗੜ੍ਹ ਵਾਲਾ ਜਾਂ ਹੋਰ ਜੋ ਵੀ ਅਕਾਲੀ ਦਲ ਦੀ ਪ੍ਰਾਪਰਟੀ ਸੀ ਉਹਦੇ ਨਾਂ ਬੋਲਦੀ ਹੈ, ਕਿਤੇ ਉਹ ਤਾਂ ਨਹੀਂ ਨਾਂ ਕਰਾ ਗਏ। ਤੇ ਦੂਜੀ ਗੱਲ, ਦੂਜੀ ਗੱਲ, ਜੋ ਅਸਤੀਫਾ ਨਹੀਂ ਦਿੰਦਾ ਤਾਂ ਲਈ ਫਿਰਨ ਦੇ ਪ੍ਰਧਾਨਗੀ। ਪ੍ਰਧਾਨਗੀ ਇਕੱਲੀ ਨਾਲ ਨਹੀਂ ਹੁੰਦਾ, ਵੋਟ ਬੈਂਕ ਚਾਹੀਦਾ ਜੇ 2027 ਦੇ ਵਿੱਚ ਸਰਕਾਰ ਬਣਾਉਣੀ ਹੈ। ਹੁਣ ਬੰਦਾ ਨਹੀਂ ਮੰਨ ਰਿਹਾ, ਕਿਸੇ ਦੀ ਮੈਂਟੈਲਿਟੀ ਇਹੋ ਜਿਹੀ ਹੈ, ਜੋ ਮਤਲਬ ਕਿ ਵੀ ਸੋਚ ਹੈ, ਜੋ ਵਿਚਾਰ ਹੈ, ਉਹਨੂੰ ਨਹੀਂ ਬਦਲਿਆ ਜਾ ਸਕਦਾ। ਸੁਖਬੀਰ ਬਾਦਲ ਨੂੰ ਤੁਸੀਂ ਜੋ ਮਰਜ਼ੀ ਕਲਾਸਾਂ ਲਾ ਲੈਣ, ਜਥੇਦਾਰ ਲਾ ਲੈਣ, ਅਕਾਲ ਤਖਤ ਦੇ ਜਥੇਦਾਰ ਲਾ ਲੈਣ, ਪਾਰਟੀ ਦੇ ਜਥੇਦਾਰ ਲਾ ਲੈਣ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਲਾ ਲੇ, ਸ਼੍ਰੋਮਣੀ ਕਮੇਟੀ ਦੇ ਮੈਂਬਰ ਲਾ ਲਓ, ਪਤਾ ਨਹੀਂ ਕਿਹੋ ਜਿਹੀ ਮਿੱਟੀ ਦਾ ਬਣਿਆ ਹੋਇਆ ਭਾਈ, ਤੁਹਾਡੀ ਗੱਲ ਨਹੀਂ ਮੰਨਦਾ। ਕੋਈ ਫਾਇਦਾ? ਉਹ ਸੱਪ ਮੂਹਰੇ ਬੀਨ ਵਜਾਉਣ ਦਾ ਕੀ ਫਾਇਦਾ? ਕੋਈ ਤੰਤ ਹੈ ਇਹਨਾਂ ਗੱਲਾਂ ਦੇ ਵਿੱਚ ਜਿਹੜੀਆਂ ਤੁਸੀਂ ਕਰੀ ਜਾਂਦੇ ਹੋ? ਅਕਾਲੀ ਦਲ ਨੂੰ ਦੁਬਾਰੇ, ਇਸੇ ਅਕਾਲੀ ਦਲ ਨੂੰ ਸੁਰਜੀਤ ਕਰ ਲਓ, ਮਤੇ ਪੈ ਜਾਂਦੇ ਹੁੰਦੇ ਆ। ਪਰ ਜਦੋਂ ਹੁਣ ਜੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਾਂਦਾ ਨਹੀਂ ਸੀ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਨਹੀਂ ਜਾਂਦਾ ਸੀ ਇੱਥੋਂ, ਉਹਦੇ ਵਿੱਚ ਗਦਾਰ ਬੰਦੇ ਵਿੱਚ ਵੜ ਕੇ ਉਹਨਾਂ ਨੇ ਤੋਪਾਂ ਦੇ ਵਿੱਚ ਸਰ੍ਹੋਂ ਪਾਤੀ ਬਰੂਦ ਦੀ ਥਾਂ ਤੇ, ਉਹਦਾ ਰਾਜ ਖੁੱਸ ਗਿਆ। ਇਸੇ ਤਰ੍ਹਾਂ ਇਹਦੇ ਵਿੱਚ ਅਕਾਲੀ ਦਲ 'ਚ ਬੈਠੇ ਆ, ਕੁਰਸੀਆਂ ਨਾਲ ਚਿੰਬੜੇ ਹੋਏ ਨੇ। ਉਹਨਾਂ ਦੀ ਜੋ ਉਹਨਾਂ ਨੂੰ ਰੋਟੀ ਨਹੀਂ ਸਵਾਦ ਲੱਗਦੀ ਜੇ ਉਹਦੀ ਉਹਦੇ ਕੋਲ ਨਾ ਕਰਨ, ਉਹਦੀ ਉਹਦੇ ਕੋਲ ਨਾ ਕਰਨ, ਜਿੰਨਾ ਚਿਰ ਨਿੰਦਿਆ ਚੁਗਲੀ ਨਾ ਕਰਨ, ਉਹਨਾਂ ਦਾ ਦਿਨ ਹੀ ਨਹੀਂ ਲੰਘਦਾ। ਤੇ ਦੂਜੀ ਗੱਲ, ਜਿਹਨੇ ਕਲਰਕੀ ਕਰੀ ਹੋਵੇ, ਚਾਪਲੂਸੀ ਕਰੀ ਹੋਵੇ, ਆਪਦੇ ਘਰੇ ਕਿਉਂ ਬੈਠੂਗਾ? ਅਗਲਾ ਕਹਿੰਦਾ ਜੀ ਮੇਰਾ ਮਤਲਬ ਇੱਥੋਂ ਕਿਹੜਾ ਛੁਡਾ ਦੇਣਗੇ ਤੇ ਮੈਂ ਕਿਹੜੇ ਪਾਸੇ ਜਾਊਂਗਾ? ਜੀ ਹਜ਼ੂਰੀਏ ਬਣੇ ਵੇ ਆ, ਕਾਕਾ ਜੀ, ਫਲਾਨਾ ਜੀ, ਢਮਕਾਣਾ ਜੀ, ਆਹ ਪਤਾ ਲੱਗਦਾ ਜੀ ਇੱਥੋਂ ਵੋਟ ਬੈਂਕ ਬਣੂਗੀ ਜੀ, ਇੱਥੋਂ ਆਹ ਕੁਝ ਬਣੂਗਾ, ਉਹ ਕਿਉਂ ਜਾਂਦੇ ਨੇ? ਇਸ ਕਰਕੇ ਜਿਹੜੇ 75% ਅਕਾਲੀ ਨੇ, ਉਹ ਇਕੱਠੇ ਹੋ ਕੇ ਮਤਾ ਪਾ ਕੇ ਇਹਨੂੰ ਫਾਰਗ ਕਰਨ। ਕੋਈ ਨਹੀਂ ਅਸਤੀਫਾ ਦਿੰਦਾ, ਨਾ ਦੇਵੇ। ਤੁਸੀਂ ਨਵਾਂ ਅਕਾਲੀ ਦਲ ਲੋਹੜੀ ਤੇ ਸੁਰਜੀਤ ਕਰੋ ਆਪਦਾ। ਜੇ ਤਿਲਾਂ 'ਚ ਤੇਲ ਹੀ ਨਹੀਂ, ਤੁਹਾਡੇ ਪੱਲੇ ਧੇਲੇ ਕੱਖ ਨਹੀਂ, ਤੁਸੀਂ ਗਾਂਹ ਦੂਜੇ ਦੀਆਂ ਲੱਤਾਂ ਖਿੱਚਣ ਲੱਗ ਜਾਂਦੇ ਹੋ, ਫੇਰ ਭੱਜ ਜਾਂਦੇ ਹੋ। ਹੁਣ ਜਥੇਦਾਰਾਂ ਨੇ ਕਿਹਾ ਸੀ ਵੀ ਦੁਬਾਰੇ ਇਕੱਠੇ ਹੋਵੋ, ਕੁਛ ਤਾਂ ਇਕੱਠੇ ਹੋ ਗਏ, ਕੁਛ ਹੋਰ ਪਾਸੇ ਭੱਜ ਚਲੇ ਗਏ। ਇਸ ਕਰਕੇ ਜਦੋਂ ਏਕਾ ਨਹੀਂ, ਏਕੇ ਬਿਨਾਂ ਜਿਹੜੀ ਇਹ ਜਿੱਤ ਹੋ ਨਹੀਂ ਸਕਦੀ। ਆ ਮੇਰੀ ਵੀਡੀਓ ਨੂੰ ਸਾਂਭ ਕੇ ਰੱਖਿਓ, ਨੋਟ ਕਰ ਲਿਓ। ਜੇ ਬੀਜੇਪੀ ਪੰਜਾਬ ਦੇ ਵਿੱਚ ਇੱਕ ਵਾਰੀ ਆ ਗਈ, ਉਹਨਾਂ ਦੀ 50 ਸਾਲ ਸਰਕਾਰ ਨਹੀਂ ਜਾਂਦੀ। ਇਹ ਤਾਂ ਗੱਲਾਂ ਨਾਲ ਕਹਿੰਦੇ ਸੀ ਨਾ ਅਸੀਂ 25 ਸਾਲ ਰਾਜ ਕਰਾਂਗੇ, 25 ਬੰਦੇ ਵੀ ਨਹੀਂ ਇਹਨਾਂ ਦੇ ਨਾਲ। ਤੇ ਜੇ ਬੀਜੇਪੀ ਪੰਜਾਬ 'ਚ ਆ ਗਈ, ਲੈ ਤੁਸੀਂ ਕੱਢ ਕੇ ਦਿਖਾਇਓ, ਕਿਉਂਕਿ ਉਹ ਟੈਕਨੀਕਲ ਚੱਲਦੇ ਆ, ਤਰੀਕੇ ਨਾਲ ਚੱਲਦੇ ਆ, ਸਾਰੇ ਪੱਖਾਂ ਨੂੰ ਲੈ ਕੇ ਚੱਲਦੇ ਆ ਵੀ ਵੋਟ ਇੱਥੋਂ ਟੁੱਟੂਗੀ ਜਾਂ ਇੱਥੋਂ ਜੁੜੂਗੀ ਜਾਂ ਇਸ ਤਰ੍ਹਾਂ ਹੋਊ। ਇਹ ਬਾਹਾਂ ਖਿਲਾਰ ਕੇ ਕਹਿੰਦੇ ਮੋਟਰਾਂ ਦਿੱਤੀਆਂ, ਬਾਦਲ ਸਾਹਿਬ ਨੇ ਖੰਭੇ ਲਾਏ, ਬਾਦਲ ਸਾਹਿਬ ਨੇ ਪਾਣੀ ਦਿੱਤਾ, ਬਾਦਲ ਸਾਹਿਬ ਨੇ ਆਟਾ ਦਾਲ ਦਿੱਤੀ, ਘਰੋਂ ਦਿੱਤੀ। ਬਾਦਲ ਸਾਹਿਬ ਕੋਲੇ ਉਦੋਂ 70-75 ਕਿੱਲੇ ਜ਼ਮੀਨ ਸੀ, ਅੱਜ ਬਾਦਲ ਸਾਹਿਬ ਕੋਲੇ 5000 ਏਕੜ ਹੈ। ਉਹ ਤੁਹਾਡੇ ਆਟਾ ਦਾਲ ਵਾਲੇ ਚੋਂ ਬਣੇ ਨਾ। ਇਹ ਬੇਤੁਕੀਆਂ ਜਿਹੜੀਆਂ ਬਿਆਨਬਾਜ਼ੀਆਂ ਹੈ, ਬੇਤੁਕੀਆਂ ਗੱਲਾਂ ਹੈ, ਉਹਦੇ ਚੋਂ ਆਪਾਂ ਨਿਚੋੜ ਕੱਢਦੇ ਆਂ, ਫਿਰ ਜੀ ਇਹ ਸਿਆਸਤ ਖੇਡਣਗੇ, ਹੁਣ ਇਹਦੇ ਵਿੱਚੋਂ ਭਾਂਡਾ ਫੁੱਟੂਗਾ ਜੀ, ਫਿਰ ਸਾਨੂੰ ਨਵੀਂ ਗੱਲ ਦਾ ਪਤਾ ਲੱਗੂ। ਕੋਈ ਗੱਲ ਦਾ ਨਹੀਂ ਪਤਾ ਲੱਗਦਾ। ਉਹ ਆਪਦੀ ਜਾਨ ਬਚਾਉਂਦੇ ਫਿਰਦੇ ਆ, ਬੰਦਾ ਇੱਕ ਨਹੀਂ ਉਹਨਾਂ ਕੋਲੇ।
ਜਿਹੜੇ ਘਰੇ ਉਹਨਾਂ ਦੇ ਹੈਗੇ ਕਬੂਤਰ ਬੋਲਦੇ ਆ। ਉਹ ਜਥੇਦਾਰੀਆਂ, ਉਹ ਰੁਤਬਾ, ਉਹ ਸਲਾਮਾਂ, ਉਹ ਦੁਆਵਾਂ, ਉਹ ਖਤਮ ਹੋ ਗਈਆਂ, ਕਿਉਂਕਿ ਇਕੱਲਾ ਹੁਣ ਕੋਈ ਪ੍ਰਧਾਨ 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 ਕਹੀ ਚਲੋ। ਮੰਨ ਲਓ ਇਲਾਕੇ ਦਾ ਐਮਐਲਏ ਹੈ, ਐਮਐਲਏ ਠੀਕ ਹੈ ਵੀ ਉਹ ਐਮਐਲਏ ਲੋਕਾਂ ਨੇ ਚੁਣਤਾ, ਜੇ ਉਹ ਕਹਿੰਦੇ ਮੈਂ ਐਮਐਲਏ ਤਾਂ ਹਉਮੈ ਆ ਗਈ। ਉਹਦੇ ਨਾਲ ਬੰਦਾ ਵੀ ਹੋਵੇ ਨਾ, ਜੇ ਪਿੰਡ 'ਚ ਜਾਂਦਾ ਹੈ, ਉਹ ਕੰਮ ਕਰਾਊਗਾ, ਮਤਾ ਪਾਊਗਾ, ਕਿਹਦਾ ਕੀ ਕਰਾਉਣਾ, ਫੇਰ ਹੀ ਹੈ ਨਾ ਜੇ ਚਾਰ ਬੰਦੇ ਹੋਣਗੇ। ਉਹ ਜੇ ਐਮਐਲਏ ਹੈ ਜਾਂ ਪ੍ਰਧਾਨ ਹੈ, ਉਹ ਫਿਰ ਸਾਬਕਾ ਵੀ ਵੱਜਣ ਲਾਉਂਦੇ ਲੋਕ ਛੇਤੀ। ਇਹ ਲੋਕ ਛੇਤੀ ਸਾਬਕਾ ਵੀ ਵੱਜਣ ਲਾਉਂਦੇ ਆ। ਸਾਬਕੇ ਤੋਂ ਬਾਅਦ ਫੇਰ ਇਹ ਮਿੱਟੀ 'ਚ ਦੱਬ ਦਿੰਦੇ ਆ ਵੀ ਇਹਨੂੰ ਯਾਰ ਹੁਣ ਇਹਦੇ ਮਤਲਬ ਮਿੱਟੀ 'ਚ ਦੱਬਣਾ ਮੀਨਿੰਗ ਵੀ ਜਿਹੜਾ ਇਹਦਾ ਪੁੱਤ ਪੋਤਾ ਹੈ, ਕੋਈ ਹੋਰ ਰਿਸ਼ਤੇਦਾਰ ਹੈ, ਉਹਨੂੰ ਖੜਾ ਨਾ ਹੋਣ ਦਿਓ। ਜਿਵੇਂ ਦਰਬਾਰਾ ਸਿੰਘ ਗੁਰੂ ਸੀ, ਤੁਹਾਨੂੰ ਇੱਕ ਉਦਾਹਰਨ ਦਿੰਦਾ ਛੋਟੀ ਜਿਹੀ। ਉਹ ਜੇਬਾਂ 'ਚੋਂ ਹੱਥ ਨਹੀਂ ਕੱਢਦਾ ਸੀ, ਵੋਟਾਂ ਲੈਣ ਜਾਂਦਾ ਸੀ, ਲੋਕ ਕਹਿੰਦੇ ਜੇਬਾਂ 'ਚੋਂ ਹੱਥ ਕਢਾਵਾਂਗੇ। ਦੋ ਤਿੰਨ ਵਾਰੀ ਹਰਾਤਾ, ਜੇਬਾਂ 'ਚੋਂ ਉਹਨੇ ਹੱਥ ਨਹੀਂ ਕੱਢੇ, ਕਿਉਂਕਿ ਹੱਥ ਜੋੜ ਕੇ ਸਾਰਾ ਕੁਝ ਮਿਲਦਾ ਹੁੰਦਾ। ਇਸ ਕਰਕੇ ਐਵੇਂ ਨਾ ਟੀਆਰਪੀ ਲੈਣ ਦੇ ਮਾਰੇ ਐਵੇਂ ਚਾਪਲੂਸੀ ਕਰੀ ਜਾਏ, ਐਵੇਂ ਬਿਨਾਂ ਮਦਦ ਤੋਂ ਪੂਛ ਹਿਲਾਈ ਜਾਣੀ। ਨਹੀਂ ਦਿੰਦਾ ਕੋਈ ਅਸਤੀਫਾ ਨਾ ਦੇਵੇ, ਨਵਾਂ ਅਕਾਲੀ ਦਲ ਨੂੰ ਸੁਰਜੀਤ ਕਰੋ। ਤੁਹਾਡੇ ਕੋਲੇ 75% ਤੁਹਾਡੇ ਕੋਲੇ ਪਬਲਿਕ ਤੁਹਾਡੇ ਨਾਲ ਜੁੜੀ ਹੋਈ ਆ, 75% ਜਥੇਦਾਰ ਨਾਲ, ਤੇ ਜਿਹੜੇ ਇਮਾਨਦਾਰ ਬੰਦੇ ਨੂੰ ਲਿਆ ਕੇ ਲੋਹੜੀ ਤੇ ਪੜਾਕਾ ਪਾ ਦਿਓ। ਇਹ ਇਹਨਾਂ ਦੇ ਜਿਹੜੇ ਕਾਗਜ਼ ਪੱਤਰ ਹੈ, ਇਹ ਮਚਾਉਣ ਦੇ ਕੰਮ ਹੀ ਆਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।